ਚੜ੍ਹਦੀ ਕਲਾ ਦੇ ਨਾਲ ਰਸਨਾ ਤੋਂ ਉਚਾਰਨ ਕਰੋ। ਕਹੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਮੈਂ ਆਪ ਸਭ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਕਰਦਾ, ਗਰੀਬ ਨਿਵਾਜ ਸਤਿਗੁਰੂ ਕਿਰਪਾ ਕਰਨ, ਤੁਹਾਡਾ ਚੱਲਿਆ ਹੋਇਆ ਇੱਕ ਇੱਕ ਕਦਮ ਸੱਚੇ
ਆਓ ਨਗਰ ਕੀਰਤਨ ਸਮਾਪਤ ਕਰਨ ਲੱਗੇ। ਅਗਲਾ ਸਮਾਂ ਆਪਾਂ ਸਕੱਤਰ ਸਾਹਿਬ ਤੋਂ ਸਰਵਣ ਕਰਨਾ ਹੈ। ਬੜਾ ਰੰਗ ਬੱਝਿਆ ਹੋਇਆ, ਧਿਆਨ ਦਿਓ ਭਾਈ ਜਰਾ। ਬਸ 1 ਮਿੰਟ ਦੇ ਵਿੱਚ ਮੈਂ ਸਮਾਪਤੀ ਕਰਾਂਗਾ। ਐਸਾ ਗੁਰੂ ਖਾਲਸੇ ਦਾ, ਐਸਾ ਗੁਰੂ ਜੀ ਖਾਲਸੇ ਦਾ, ਐਸਾ ਗੁਰੂ ਜੀ ਖਾਲਸੇ ਦਾ, ਐਸਾ ਗੁਰੂ ਜੀ ਖਾਲਸੇ।
ਜੋੜੇ ਉਤਾਰ ਕੇ ਵਾਹਿਗੁਰੂ ਜੀ। ਜੋੜੇ ਉਤਾਰ ਕੇ ਵਾਹਿਗੁਰੂ ਜੀ।
ਕਿਰਪਾ ਕਰ ਦਿਓ ਜੀ, ਮਨ ਕਦੇ ਨਾ ਡੋਲੇ ਮੇਰਾ।
ਕਿਰਪਾ ਕਰ ਦਿਓ ਜੀ, ਮਨ ਕਦੇ ਨਾ ਡੋਲੇ ਮੇਰਾ। ਐਸੀ ਕਿਰਪਾ ਕਰ ਦਿਓ ਜੀ, ਮਨ ਕਦੇ ਨਾ ਡੋਲੇ ਮੇਰਾ। ਮਨ ਕਦੇ ਨਾ ਡੋਲੇ ਮੇਰਾ, ਮਨ ਕਦੇ ਨਾ ਡੋਲੇ ਮੇਰਾ।
ਮਨ ਕਦੇ ਨਾ ਡੋਲੇ ਮੇਰਾ, ਮਨ ਕਦੇ ਨਾ ਡੋਲੇ ਮੇਰਾ।
ਮਨ ਕਦੇ ਨਾ ਡੋਲੇ ਮੇਰਾ, ਮਨ ਕਦੇ ਨਾ ਡੋਲੇ ਮੇਰਾ। ਮਨ ਕਦੇ ਨਾ ਡੋਲੇ ਮੇਰਾ, ਮਨ ਕਦੇ ਨਾ ਡੋਲੇ ਮੇਰਾ। ਐਸੀ ਕਿਰਪਾ ਕਰ ਦਿਓ ਜੀ, ਮਨ ਕਦੇ ਨਾ ਡੋਲੇ ਮੇਰਾ। ਕਿਰਪਾ ਕਰ ਦਿਓ ਜੀ, ਮਨ ਕਦੇ।
ਐਸੀ ਕਿਰਪਾ ਕਰ ਦਿਓ ਜੀ।
ਪੜ੍ਹੋ ਭਾਈ ਸਾਰੀ।
ਮਨ ਕਦੇ ਨਾ ਡੋਲੇ ਮੇਰਾ। ਕਿਰਪਾ ਕਰ ਦਿਓ ਜੀ, ਮਨ ਕਦੇ ਨਾ ਡੋਲੇ ਮੇਰਾ।
ਐਸੀ ਕਿਰਪਾ ਕਰ ਦਿਓ ਜੀ, ਮਨ ਕਦੇ ਨਾ ਡੋਲੇ ਮੇਰਾ। ਐਸੀ ਕਿਰਪਾ ਕਰ ਦਿਓ ਜੀ, ਮਨ ਕਦੇ ਨਾ ਡੋਲੇ ਮੇਰਾ।
ਐਸੀ ਕਿਰਪਾ ਕਰ ਦਿਓ ਜੀ, ਐਸੀ ਕਿਰਪਾ।
ਔਰ ਪਿਤਾ ਨਗਰ ਕੀਰਤਨ ਗੁਰਦੁਆਰਾ ਸਾਹਿਬ ਪੌਣੇ ਮਹੀਨੇ ਦੇ ਵਿੱਚ ਕਿੰਨੀਆਂ ਸ਼ਹਾਦਤਾਂ ਹੋਈਆਂ, ਦੋਨੀਆਂ ਦੇ ਸਿੱਖ ਪੰਥ ਕੋਈ।
ਜੱਸੇ ਓਏ।
ਤੋਂ ਬਾਅਦ ਤੁਸੀਂ ਆਪਣੇ ਆਪ ਨੂੰ ਅਨਾਥ ਨਹੀਂ ਸਮਝਣਾ, ਗੁਰੂ ਨੂੰ ਪਿਤਾ ਬਣਾਇਆ। ਤੁਸੀਂ ਗੁਰੂ ਦੇ ਪੁੱਤਰ ਬਣ ਗਏ, ਗੁਰੂ ਦੇ ਬੇਟੇ ਬਣ ਗਏ, ਰੰਗਰੇਟੇ ਗੁਰ ਕੀ ਬੇਟੇ। ਤੇ ਉਦੋਂ ਭਰੀ ਸੰਗਤ ਦੇ ਵਿੱਚ ਕਲਗੀਧਰ ਪਾਤਸ਼ਾਹ ਭਾਈ ਜੈਤਾ ਜੀ ਪ੍ਰੇਮ ਦੇ ਵਿੱਚ ਚੰਦ ਲਫ਼ਜ਼ ਕਹਿ ਰਹੇ ਸੀ। ਕੀ ਕਹਿੰਦੇ? ਲੱਖ ਹੀ ਮੁਸੀਬਤਾਂ ਔਕੜਾਂ ਸਹਾਰ ਕੇ, ਲੱਖ ਹੀ ਮੁਸੀਬਤਾਂ ਔਕੜਾਂ ਸਹਾਰ ਕੇ, ਸੀਸ ਮੇਰੇ ਪਿਤਾ ਦਾ ਲਿਆਇਆ ਚੇਤਿਆ, ਸਾਨੂੰ ਆਖਰੀ ਦੀਦਾਰ ਕਦ ਪਾਇਆ ਚੇਤਿਆ, ਆਖਰੀ ਦੀਦਾਰ ਕਦ ਪਾਇਆ ਚੇਤਿਆ। ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲ ਕੇ ਇਸੇ ਤਰ੍ਹਾਂ ਗੁਰੂ ਪਾਤਸ਼ਾਹ ਦੇ ਚਰਨਾਂ ਦੇ ਨਾਲ ਜੁੜੀਏ। ਆਓ ਸਾਰਿਆਂ ਨੇ ਭਾਈ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੀ ਸ਼ਾਨ ਦੇ ਵਿੱਚ ਆਪਾਂ ਜੈਕਾਰਾ ਲਗਾਉਣਾ। ਬੋਲੇ ਸੋ ਨਿਹਾਲ।
ਹੁਣੇ ਵਚਨ ਕਰ ਰਹੇ ਸੀ ਸਾਡੇ ਅਤੀ ਸਤਿਕਾਰਯੋਗ ਪਰਮ ਪੂਜਨੀਕ ਬਾਬਾ ਹਰਵਿੰਦਰ ਸਿੰਘ ਜੀ ਖਾਲਸਾ। ਜਿਸ ਵੇਲੇ ਸ਼ਹਾਦਤ ਹੋਈ ਨਾ ਨੌਵੇਂ ਪਾਤਸ਼ਾਹ ਦੀ, ਬੜੀ ਵੱਡੀ ਕੁਰਬਾਨੀ ਹੈ ਸ਼੍ਰੋਮਣੀ ਸ਼ਹੀਦ ਭਾਈ ਜੈਤਾ ਜੀ, ਬਾਬਾ ਜੀਵਨ ਸਿੰਘ ਜੀ ਦੀ। ਮੈਂ ਜ਼ਿਆਦਾ ਵਿਚਾਰ ਨਹੀਂ ਕਰਾਂਗਾ। ਨੌਵੇਂ ਪਾਤਸ਼ਾਹ ਦਾ ਪਵਿੱਤਰ ਸੀਸ ਲੈ ਕੇ ਆਏ, 322 ਕਿਲੋਮੀਟਰ ਦਾ ਪੈਂਡਾ ਤੈਅ ਕੀਤਾ ਦਿੱਲੀ ਚਾਂਦਨੀ ਚੌਕ ਤੋਂ ਸ੍ਰੀ ਅਨੰਦਪੁਰ ਸਾਹਿਬ ਤੱਕ। ਤੇ ਉਸ ਵੇਲੇ ਭਰੀ ਸੰਗਤ ਦੇ ਵਿੱਚ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ, ਬਾਲਾ ਪ੍ਰੀਤਮ ਗੋਬਿੰਦ ਰਾਏ ਨੇ ਬਾਬਾ ਜੀਵਨ ਸਿੰਘ ਜੀ ਨੂੰ ਗਲਵੱਕੜੀ ਦੇ ਵਿੱਚ ਲੈ ਕੇ ਵਰਦਾਨ ਦਿੱਤਾ ਸੀ, ਕਹਿੰਦੇ ਜੀਵਨ ਸਿਆਂ, ਭਾਈ ਜੈਤਾ
ਸਰਬਾ ਵੀ ਸਰਬਾ।
ਵਾਹਿਗੁਰੂ ਜੀ ਕੀ ਫਤਿਹ। ਸੋ ਸਾਧ ਸੰਗਤ ਜੀ, ਜਿਨ੍ਹਾਂ ਗੁਰਮੁਖ ਪਿਆਰਿਆਂ ਨੇ ਇਸ ਪੜਾਅ ਤੇ ਸੰਗਤਾਂ ਦੀ ਬਹੁਤ ਪ੍ਰੇਮ ਨਾਲ ਸੇਵਾ ਕੀਤੀ ਹੈ, ਸੱਚੇ ਪਾਤਸ਼ਾਹ ਦਾ ਬਚਨ ਆਪ ਜੀ ਨੇ ਸਰਵਣ ਕੀਤਾ, ਰੰਗਰੇਟੇ ਗੁਰੂ ਕੇ ਬੇਟੇ, ਰਹੋ ਪੰਥ ਕੇ ਸੰਗ ਅਮੇਟੇ। ਬਾਬਾ ਜੀਵਨ ਸਿੰਘ, ਸ਼ਹੀਦ ਬਾਬਾ ਜੀਵਨ ਸਿੰਘ ਰੰਗਰੇਟੇ, ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਵਾਸਤੇ ਸਾਧ ਸੰਗਤ ਜੀ ਗੁਰੂ ਸਾਹਿਬ ਦਾ ਸੀਸ ਲੈ ਕੇ ਆਉਣਾ, ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ, ਤੇ ਸੱਚੇ ਪਾਤਸ਼ਾਹ ਜੀ ਦੇ ਪਿਆਰ ਦੇ ਵਿੱਚ ਸ਼ਹੀਦੀ ਪਾਉਣੀ, ਉਹਨਾਂ ਲਈ ਆਪਾਂ ਸਾਰੇ ਪਿਆਰ ਦਾ ਜੈਕਾਰਾ ਗਜਾਈਏ, ਬੋਲੇ ਸੋ ਨਿਹਾਲ। ਸੋ ਇਹ ਗੁਰਮੁਖ ਪਿਆਰਿਆਂ ਦਾ ਭਾਈ ਧੰਨਵਾਦ। ਆਓ ਹੁਣ ਨਗਰ ਕੀਰਤਨ ਅੱਗੇ ਰਵਾਨਾ ਹੋਵੇਗਾ। ਸੰਗਤ ਨੂੰ ਬੇਨਤੀ ਹੈ, ਸਾਰੇ ਮਹਾਰਾਜ ਦੇ ਨਾਲ ਆਪਾਂ ਸ਼ਾਮ ਤੱਕ ਗੁਰੂ ਸਾਹਿਬ ਤੋਂ ਛੁੱਟੀਆਂ ਲੈਣੀਆਂ। ਆਓ ਸਾਰੀ ਸੰਗਤ ਚਾਲਾਂ ਮਾਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ। ਅੱਜ ਜੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਪੰਜ ਪਿਆਰੇ ਸਿੰਘ ਸਾਹਿਬਾਨਾਂ ਦੀ ਅਗਵਾਈ ਵਿੱਚ ਗੁਰਦੁਆਰਾ ਅੰਗੀਠਾ ਸਾਹਿਬ ਧੰਨ ਧੰਨ ਸੰਤ ਬਾਬਾ ਨਰੈਣ ਸਿੰਘ ਜੀ, ਧੰਨ ਧੰਨ ਸੰਤ ਬਾਬਾ ਪਾਲਾ ਸਿੰਘ ਜੀ ਮਹਾਂਪੁਰਖਾਂ ਦੇ ਪਵਿੱਤਰ ਪਾਵਨ ਸਥਾਨ ਨਗਰ ਰੌਲੀ ਤੋਂ ਜੋ ਮਹਾਨ ਨਗਰ ਕੀਰਤਨ ਅੰਮ੍ਰਿਤ ਵੇਲੇ 9 ਵਜੇ ਸ਼ੁਰੂ ਹੋ ਕੇ ਸੱਤ ਪਿੰਡਾਂ ਦੀ ਪਰਿਕਰਮਾ ਕਰਦਾ ਹੋਇਆ ਇਸ ਵੇਲੇ ਛੇਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਪਵਿੱਤਰ ਪਾਵਨ ਸਥਾਨ ਫਤਿਹਗੜ੍ਹ ਕੋਰੋਟਾਣਾ ਵਿਖੇ ਪਹੁੰਚਿਆ ਹੈ। ਇਹ ਮਹਾਨ ਨਗਰ ਕੀਰਤਨ ਛੋਟੇ ਵੱਡੇ ਸਾਹਿਬਜ਼ਾਦੇ, ਮਾਤਾ ਗੁਜਰ ਕੌਰ ਜੀ, ਹੋਰ ਬੇਅੰਤ ਸ਼ਹੀਦਾਂ ਦੀ ਯਾਦ ਨੂੰ ਮੁੱਖ ਰੱਖ ਕੇ ਜੋ ਇਹ ਮਹਾਨ ਨਗਰ ਕੀਰਤਨ ਸੰਗਤਾਂ ਵਿੱਚ ਉਤਸ਼ਾਹ ਦੇ ਨਾਲ ਸੰਗਤਾਂ ਨੇ ਸੇਵਾ ਕੀਤੀ ਹੈ ਤੇ ਸੰਗਤਾਂ ਨੂੰ ਛੋਟੇ ਸਾਹਿਬਜ਼ਾਦਿਆਂ ਦੇ ਇਤਿਹਾਸ ਨਾਲ, ਵੱਡੇ ਸਾਹਿਬਜ਼ਾਦਿਆਂ ਦੇ ਇਤਿਹਾਸ ਨਾਲ ਢਾਡੀ ਸਿੰਘਾਂ ਨੇ ਜੋੜਿਆ ਹੈ। ਸੋ ਸੰਗਤ ਨੂੰ ਬੇਨਤੀ ਹੈ ਭਾਈ, ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੋ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਨਾਲ ਜੁੜ ਕੇ ਆਪਣਾ ਜੀਵਨ ਸਫਲਾ ਕਰੋ। ਨਗਰ ਕੀਰਤਨ ਤੇ ਆਈਆਂ ਸੰਗਤਾਂ ਨੂੰ ਸਾਰਿਆਂ ਨੂੰ ਜੀ ਆਇਆਂ ਕਹਿੰਦੇ ਹੋਏ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।